ਸਤਿ ਸ੍ਰੀ ਅਕਾਲ ਜੀ। ਉਹਨੇ ਪਤਾ ਨਹੀਂ ਕੀ ਹੋਇਆ ਸੀ, ਛੇਤੀ ਨਾਲ ਚੁੱਲ੍ਹੇ ਮੂਹਰਿਓਂ ਉੱਠੀ ਤੇ ਦੌੜ ਕੇ ਆ ਕੇ ਵਿਹੜੇ ਵਿੱਚ ਸਾਡੇ ਗੇਂਦ ਰੋੜ ਖੇਲਦਿਆਂ ਦੇ ਰੋੜੇ ਚੁੱਕ ਕੇ ਨੱਠ ਗਈ। ਮੈਂ ਬਿਨਾਂ ਕੁਝ ਜਾਣਿਆਂ ਉਹਦੇ ਮਗਰ ਦੌੜੀ ਤੇ ਉਹਦੀ ਬੰਦ ਮੁੱਠੀ 'ਚੋਂ ਇੱਟ ਦੇ ਘੜੇ ਰੋੜੇ ਛੁਡਾਉਣ ਲੱਗੀ। ਉਹਦੇ ਵਿੱਚ ਬਹੁਤ ਜ਼ੋਰ ਸੀ, ਮੈਨੂੰ ਧੱਕਾ ਦੇ ਕੇ ਕੰਧ ਨਾਲ ਲੱਗੇ ਖੜ੍ਹੇ ਮੰਜੇ ਵੱਲ ਧੱਕ ਦਿੱਤਾ ਸੀ ਉਹਨੇ। ਮੈਂ ਵਿਹੜੇ ਵਿੱਚ ਧੜੰਮ ਕਰਕੇ ਜਦੋਂ ਡਿੱਗੀ ਤਾਂ ਜੀਤੋ ਚਾਚੀ ਨੇ ਠੇਠ ਪੇਂਡੂ ਗਾਲ੍ਹ ਸਾਨੂੰ ਦੋਹਾਂ ਨੂੰ ਕੱਢਦੀ ਨੇ ਕਿਹਾ, "ਜਦ ਧੀ-ਪੁੱਤ ਉਮਰ ਨਾਲ ਵਧਦੇ ਆ ਤਾਂ ਅਕਲ ਵੀ ਨਾਲ-ਨਾਲ ਵਧਦੀ ਐ ਤੇ ਤੁਹਾਡੀ ਡੰਗਰਾਂ ਦੀ ਅਕਲ ਗਿੱਟਿਆਂ 'ਚ ਅੜ ਗਈ ਲੱਗਦੀ ਮੈਨੂੰ, ਕਿੱਦਾਂ ਸਿਖਰ ਦੁਪਹਿਰੇ ਝਾਂਗੀਆਂ ਵਾਂਗੂੰ ਲੜਦੀਆਂ, ਸ਼ਰਮ ਦਾ ਘਾਟਾ ਹੁਣ ਤੁਹਾਨੂੰ।" ਚਾਚੀ ਨੇ ਆਪਣੇ ਗਲ 'ਚ ਪਾਈ ਚਿੱਟੀ ਮਲਮਲ ਦੀ ਚੁੰਨੀ ਦੇ ਪੱਲੇ ਨੂੰ ਆਪਣੀਆਂ ਢਿਲਕੀਆਂ ਛਾਤੀਆਂ 'ਤੇ ਖਿੱਚ ਕੇ ਢੱਕਦੀ ਨੇ ਗੁੱਸੇ 'ਚ ਖੁਰੇ ਕੋਲ ਖੜ੍ਹੀ ਛਿੰਦਰੋ ਵੱਲ ਦੇਖਦੀ ਨੇ ਕਿਹਾ, "ਤੇਰੀ ਚੁੰਨੀ ਕਿੱਥੇ ਆ ਕੁੜੇ? ਮੈਨੂੰ ਵੀਹ ਵਾਰ ਕਿਹਾ ਸੂਟ ਨਾਲ ਚੁੰਨੀ ਲਈਦੀ ਐ। ਚੱਲ ਸਵਾਰ ਕੇ ਚੁੰਨੀ ਲੈ ਤੇ ਬਹੁਤੀ ਟੱਪੂ-ਟੱਪੂ ਨਾ ਕਰਿਆ ਕਰ, ਟਿਕ ਕੇ ਬਹਿ ਜਾ ਇੱਥੇ ਤੇ ਆਹ ਰੋੜੇ ਦੇ ਦੇ ਇਹਨਾਂ ਨੂੰ ਤੇ ਖੇਲਣ ਜਾ ਜਾ ਕੇ ਪਰ੍ਹਾਂ।" ਉਹਨੇ ਮੁੱਠੀ ਢਿੱਲੀ ਜਿਹੀ ਕਰਦੀ ਨੇ ਜਿੱਥੇ ਖੜ੍ਹੀ ਸੀ ਉੱਥੇ ਰੋੜੇ ਸੁੱਟ ਦਿੱਤੇ ਤੇ ਮੈਂ ਦਵਾ ਸੱਟ ਉੱਠੀ ਤੇ ਪੰਜ ਦੇ ਪੰਜ ਰੋੜੇ ਚੁੱਕ ਕੇ ਫੇਰ ਅਸੀਂ ਖੇਲਣ ਕੁੱਕੜੀਆਂ ਦੇ ਖੁੱਡੇ ਮੂਹਰੇ ਜਾ ਕੇ ਬਹਿ ਗਈਆਂ। ਅੱਜ ਜੀਤੋ ਚਾਚੀ ਸਿਖਰ ਦੁਪਹਿਰ ਦੀ ਧੁੱਪ ਵਾਂਗੂੰ ਆਪ ਹੀ ਤਪੀ ਬੈਠੀ ਸੀ। ਉਹਨੇ ਸਾਨੂੰ ਝਿੜਕਾਂ ਮਾਰ ਕੇ ਕੁੱਕੜੀਆਂ ਦੇ ਖੁੱਡੇ ਲਾਗਿਓਂ ਬੈਠਣ ਤੋਂ ਰੋਕਦੀ ਨੇ ਕੁਰੱਖਤ ਆਵਾਜ਼ ਵਿੱਚ ਕਿਹਾ, "ਚੌਣਿਆ ਤੈਨੂੰ ਟਿਕਾਅ ਨਹੀਂ ਹੈਗਾ, ਸਿਖਰ ਦੁਪਹਿਰੇ ਟੈਂ-ਟੈਂ ਲਾਈ ਐ, ਜਾਵੋ ਬੀਹੀ 'ਚ ਜਾ ਕੇ ਖੇਲੋ।" ਮੈਂ ਬੱਸ ਛਿੰਦਰੋ ਨੂੰ ਜੀਤੋ ਚਾਚੀ ਨੂੰ ਇੰਨਾ ਹੀ ਕਹਿੰਦੀ ਨੇ ਸੁਣਿਆ ਸੀ। "ਮੈਂ ਕਾਹਤੇ ਨਹੀਂ ਫਰਾਕ ਪਾ ਸਕਦੀ, ਮੇਰਾ ਚਿੱਤ ਕਰਦਾ ਫਰਾਕ ਪਾਉਣ ਨੂੰ।" ਚਾਚੀ ਨੇ ਉਹਨੇ ਹੌਲੀ ਤੇ ਬਹੁਤ ਠਰਮੇ ਜਿਹੇ ਨਾਲ ਕਿਹਾ, "ਜਦ ਕੁੜੀਆਂ ਤੁਹਾਡੀਆਂ ਵੱਡੀਆਂ ਹੋ ਜਾਣ ਤੇ ਫਰਾਕਾਂ ਛੱਡ ਕੇ ਸੂਟ ਪਾਉਣੇ ਤੇ ਚੁੰਨੀ ਲੈਣੀ ਸ਼ੁਰੂ ਕਰਨਾ ਜ਼ਰੂਰੀ ਹੁੰਦਾ? ਦੇਖੀਂ ਆਹ ਜਿਹੜੀਆਂ ਫਰਾਕਾਂ ਪਾ ਕੇ ਬੈਠੀਆਂ, ਕੁਝ ਚਿਰ ਬਾਅਦ ਇਹਨਾਂ ਨੇ ਵੀ ਤੇਰੇ ਆਂਗੂੰ ਸੂਟ ਪਾਉਣੇ ਸ਼ੁਰੂ ਕਰ ਦੇਣੇ ਆ।" ਛਿੰਦਰੋ ਕਾ ਘਰ ਸਾਡੇ ਘਰ ਨਾਲ ਹੀ ਸੀ ਤੇ ਮੇਰਾ ਬਹੁਤਾ ਉਹਨਾਂ ਦੇ ਘਰ ਹੀ ਰਹਿਣਾ ਹੁੰਦਾ ਸੀ। ਛਿੰਦਰੋ ਥੋੜ੍ਹੀ ਦੇਰ ਮਗਰੋਂ ਬੀਹੀ 'ਚ ਆਈ, ਆਪਣੇ ਦਰ ਦੀ ਸਰਦਲ 'ਤੇ ਚੁੰਨੀ ਨਾਲ ਕੱਜੀ ਬੈਠੀ ਸਾਨੂੰ ਰੋੜੇ ਖੇਲਦਿਆਂ ਨੂੰ ਦੇਖਣ ਲੱਗੀ। ਮੈਂ ਉਸ ਦਿਨ ਪਹਿਲੀ ਵਾਰ ਛਿੰਦਰੋ ਵੱਲ ਧਿਆਨ ਨਾਲ ਦੇਖਿਆ ਸੀ। ਉਹ ਮੈਨੂੰ ਸਾਡੇ ਤੋਂ ਉਮਰ ਵਿੱਚ ਵੱਡੀ ਲੱਗਣ ਲੱਗੀ ਸੀ। ਭਾਵੇਂ ਸਾਡੀ ਕਲਾਸ ਇੱਕ ਸੀ, ਉਮਰ ਇੱਕ ਸੀ। ਉਹਦੀ ਗਿੱਚੀ ਵਿੱਚ ਕੀਤੀ ਗੁੱਟਵੀਂ ਜਿਹੀ ਰਿਬਨ, ਬੰਨ੍ਹੀ ਗੁੱਤ, ਮੋਢਿਆਂ ਤੀਕ ਖਿੱਲਰੀ ਚੁੰਨੀ ਇਸ ਗੱਲ ਦਾ ਸਬੂਤ ਸੀ, ਛਿੰਦਰੋ ਦਾ ਬਚਪਨ ਜਿਵੇਂ ਹੌਲੀ-ਹੌਲੀ ਉਹਦੇ ਬਦਲਦੇ ਸਰੀਰਕ ਅੰਗਾਂ ਮੂਹਰੇ ਨੀਵੀਂ ਪਾ ਕੇ ਲੰਘ ਰਿਹਾ ਹੋਵੇ। ਇੱਕ ਦਿਨ ਛਿੰਦਰੋ ਨੇ ਗੌੜੀ 'ਚ ਪਾਥੀਆਂ ਟੋਕਰੇ ਵਿੱਚ ਪਾਈਆਂ। ਜਦ ਮੈਂ ਟੋਕਰੇ ਨੂੰ ਹੱਥ ਪਵਾ ਕੇ ਸਿਰ 'ਤੇ ਰਖਾਇਆ ਤਾਂ ਚੁੰਨੀ ਉਹਦੀਆਂ ਅਰਕਾਂ 'ਤੇ ਟਿਕੀ ਰਹੀ ਤੇ ਮੂਹਰਿਓਂ ਛਾਤੀ ਤੋਂ ਪਰਦਾ ਜ਼ਰਾ ਉੱਚਾ ਹੋ ਗਿਆ। ਮੈਨੂੰ ਮਗਰ ਆਉਂਦੀ ਨੂੰ ਉਹਨੇ ਕਿਹਾ, "ਭੈਣੇ, ਭੈਣ ਬਣ ਕੇ ਮੇਰੀ ਚੁੰਨੀ ਦਾ ਪੱਲਾ ਖਿੱਚ ਕੇ ਮੂਹਰੇ ਕਰ ਦੇ, ਨਹੀਂ ਤਾਂ ਬੀਬੀ ਨੇ ਫੇਰ ਦਬ ਕੇ ਮਾਰਨੇ ਆ। ਮੇਰਾ ਤੇ ਚਿੱਤ ਕਰਦਾ ਚੁੰਨੀ ਲਾਹ ਕੇ ਪਰ੍ਹਾਂ ਮਾਰਾਂ। ਛਿੰਦਰੋ ਨੂੰ ਜਿੱਦਾਂ ਫੁੱਲ ਤੋਂ ਹੌਲੀ ਚੁੰਨੀ ਮੋਢਿਆਂ 'ਤੇ ਬਹੁਤ ਭਾਰੂ ਲੱਗਦੀ ਹੋਵੇ। ਮੈਨੂੰ ਕਦੇ-ਕਦੇ ਉਹਦੇ ਚਿਹਰੇ ਤੇ ਨੈਣ-ਨਕਸ਼ ਵੀ ਚੁੱਪ ਤੇ ਸਿਆਣਪ ਵਾਲੇ ਲੱਗਦੇ। ਉਹ ਉੱਠਦੀ-ਬਹਿੰਦੀ ਝੱਗੇ ਨੂੰ ਅਗਾਂਹੋਂ ਪਿੱਛਿਓਂ ਖਿੱਚ ਕੇ ਠੀਕ ਕਰਨਾ ਨਾ ਭੁੱਲਦੀ। ਇਸ ਸਾਲ ਤੇ ਉਹਨੇ ਲੋਹੜੀ ਵੀ ਸਾਡੇ ਨਾਲ ਨੀ ਮੰਗੀ ਸੀ। ਸਾਨੂੰ ਉਹਨੇ ਬੱਸ ਇਹੀ ਕਿਹਾ ਸੀ, ਮੈਂ ਲਾਗੇ-ਲਾਗੇ ਘਰਾਂ 'ਚ ਜਾਊਂਗੀ ਲੋਹੜੀ ਮੰਗਣ, ਉਹ ਪਰ੍ਹਾਂ ਖੂਹ 'ਤੇ ਪਿੰਡ ਦੇ ਦੂਏ ਪਾਸੇ ਨੀ ਜਾਣਾ, ਮੇਰੀ ਬੀਬੀ ਨੀ ਮੰਨਦੀ। ਸੂਟ ਚੁੰਨੀ ਪਾਉਣ ਮਗਰੋਂ ਛਿੰਦਰੋ ਕਿੰਨੀ ਬਦਲ ਗਈ ਸੀ। ਕਿੰਨਾ ਜਾਦੂਈ ਸੂਟ ਤੇ ਚੁੰਨੀ ਆ ਜਿਹੜਾ ਬਚਪਨ ਉੱਤੇ ਆਪਣੀ ਮੋਹਰ ਲਾ ਕੇ ਸ਼ਰਮ, ਨਜ਼ਾਕਤ, ਇੱਜ਼ਤ, ਸਿਦਕ ਨਿਭਾਉਣ ਦਾ ਜੁੰਮਾ ਤੁਹਾਨੂੰ ਦੇ ਦਿੰਦੇ ਹਨ। ਮੈਨੂੰ ਚੇਤੇ ਆ ਜਦ ਚਾਚੀ ਤਾਰਾਵਤੀ ਨੇ ਮੈਨੂੰ ਪੀੜ੍ਹੀ 'ਤੇ ਬਹਿੰਦੀ ਨੂੰ ਟੋਕਦੀ ਨੇ ਕਿਹਾ ਸੀ, ਕੁੜੀਆਂ ਇੱਦਾਂ ਨਹੀਂ ਬਹਿੰਦੀਆਂ ਹੁੰਦੀਆਂ, ਲੱਤਾਂ ਇਕੱਠੀਆਂ ਕਰਕੇ ਘੁੱਟਵੇਂ ਜਿਹੇ ਤਰੀਕੇ ਨਾਲ ਬਹਿੰਦੀਆਂ ਹੁੰਦੀਆਂ ਨੇ। ਬਜਾਜੀ ਤੋਂ ਪਾਪਲੀਨ ਦਾ ਸੂਟ ਲਿਆ ਤੇ ਚਾਚੀ ਸ਼ੁਰੂ ਤੋਂ ਹੀ ਮੱਤਾਂ ਵਾਲੀ ਕਿਤਾਬ ਖੋਲ੍ਹ ਕੇ ਸਿੱਖਿਆ ਦੇਣ, ਅਖੇ ਕੁੜੀਆਂ ਦੇ ਸੂਟਾਂ ਦੇ ਗਲਮੇ ਹਿੱਕ ਢੱਕਵੇਂ ਹੁੰਦੇ ਆ, ਕੁੜੀਆਂ ਭੀੜੇ ਕੱਪੜੇ ਨਹੀਂ ਪਾਉਂਦੀਆਂ ਹੁੰਦੀਆਂ, ਕੁੜੀਆਂ ਕੇਸਾਂ ਨੂੰ ਘੁੱਟ ਕੇ ਵਾਹੁੰਦੀਆਂ ਹੁੰਦੀਆਂ, ਚੰਗੀਆਂ ਕੁੜੀਆਂ ਰਾਤ ਨੂੰ ਕੇਸ ਨਹੀਂ ਵਾਹੁੰਦੀਆਂ ਹੁੰਦੀਆਂ। ਚਾਚੀ ਤਾਰਾਵਤੀ ਦਾ ਘਰ ਸਾਡੇ ਪੁਰੋਹਿਤ ਦਾ ਘਰ ਸੀ ਤੇ ਉਹ ਹਰ ਦਿਨ ਤਿਉਹਾਰ ਨੂੰ ਉਹ ਸਾਡੇ ਘਰ ਸੁੱਚੇ ਮੂੰਹ ਆਉਂਦੀ, ਚੁੱਲ੍ਹੇ ਵਾਲੀ ਥਾਂ ਦੁਆਲੇ ਪਾਣੀ ਛਿੜਕਦੀ, ਫੇਰ ਪਾਂਡੂ ਮਿੱਟੀ ਦਾ ਪੋਚਾ ਲਾਉਂਦੀ, ਫੇਰ ਕਿਸੇ ਦੇਵੀ-ਦੇਵਤੇ ਨੂੰ ਧਿਆ ਕੇ ਚੁੱਲ੍ਹੇ ਅੱਗ ਪਾ ਕੇ ਸੂਜੀ ਦਾ ਹਲਵਾ ਬੁਲਾਉਂਦੀ। ਮੇਰੀ ਦਾਦੀ ਚਾਚੀ ਨੂੰ ਸੂਟ, ਸ਼ਗਨ, ਖਾਣ-ਪੀਣ ਕੇ ਵਿਦਾ ਕਰਦੀ। ਇੱਕ ਦਿਨ ਗਲੀ ਵਿੱਚ ਚੂੜੀਆਂ ਵੇਚਣ ਵਾਲਾ ਆਇਆ। ਮੈਂ ਚੂੜੀਆਂ ਦੀ ਜਿੱਦ ਕੀਤੀ ਤੇ ਚਾਚੀ ਆਪਣੀ ਬੈਠਕ 'ਚੋਂ ਨਿਕਲੀ ਤੇ ਮੈਨੂੰ ਬਹਾਨੇ ਨਾਲ ਰੋਕਦੀ ਨੇ ਕਿਹਾ, ਸ਼ਾਮ ਨੂੰ ਤੈਨੂੰ ਲੈ ਕੇ ਜਾਊਂਗੀ ਉਹ ਮੰਦਰ ਵੱਲ ਫਲਾਣੀ ਮਾਈ ਦੇ ਘਰ। ਉਹਦਾ ਘਰ ਆਲਾ ਮੇਲੇ 'ਚ ਚੂੜੀਆਂ ਵੇਚਦਾ ਤੇ ਚੂੜੀਆਂ ਮਾਈ ਆਪ ਕੁੜੀਆਂ ਦੇ ਹੱਥ ਫੜ ਚੜ੍ਹਾਉਂਦੀ ਐ। ਦਰਅਸਲ ਚਾਚੀ ਸਾਡੇ ਹੱਥ ਕਿਸੇ ਮਰਦ ਵਣਜਾਰੇ ਦੇ ਹੱਥ ਛੂਹਣ ਤੋਂ ਸਾਨੂੰ ਵਰਜਦੇ ਸਨ। ਹੁਣ ਤੱਕ ਚਾਚੀ ਨੇ ਸਾਨੂੰ ਗਲੀ ਦੀਆਂ ਚਾਰ-ਪੰਜ ਕੁੜੀਆਂ ਨੂੰ ਸਮਝਾ-ਸਮਝਾ ਪੱਕਿਆਂ ਕਰ ਦਿੱਤਾ ਸੀ ਕਿ ਕੁੜੀਆਂ ਆਹ ਨਹੀਂ ਕਰਦੀਆਂ, ਕੁੜੀਆਂ ਉਹ ਨਹੀਂ ਕਰਦੀਆਂ। ਕੁੜੀਆਂ ਏਦਾਂ ਬਹਿੰਦੀਆਂ, ਖੜ੍ਹਦੀਆਂ ਤੇ ਹੱਸਦੀਆਂ ਬੋਲਦੀਆਂ ਹੁੰਦੀਆਂ ਨੇ। ਮੈਨੂੰ ਕਦੇ-ਕਦੇ ਲੱਗਣਾ, ਕੁੜੀਆਂ ਹੋਣਾ ਤੇ ਕੁੜੀਆਂ ਵਾਲੀ ਸਹੁੰ ਪੁਗਾਉਣੀ ਦੁਨੀਆਂ ਦਾ ਔਖਾ ਹੁਨਰ ਹੈ, ਜਿਹੜਾ ਇੱਕ ਧੀ ਦੇ ਜੁੰਮੇ ਆਇਆ ਹੈ। ਇੱਕ ਧੀ ਨੂੰ ਸਿਆਣਪ ਭਰੀ ਕੁੜੀ ਬਣਾਉਣ ਲਈ ਉਹਦੇ ਘਰ ਦੀ, ਮੁਹੱਲੇ ਦੀ ਹਰ ਔਰਤ ਆਪਣਾ ਸਿਦਕ ਤੇ ਫ਼ਰਜ਼ ਸਮਝਦੀ ਹੈ, ਜੋ ਆਪਾਂ ਆਪਣੇ ਤਜਰਬੇ ਨਾਲ ਉਸ ਕੁੜੀ ਨੂੰ ਮੱਤ ਦਿੰਦੀ ਹੈ। ਇੱਕ ਧੀ ਦੀ ਕੋਮਲਤਾ, ਚੰਚਲਤਾ ਨੂੰ, ਭੋਲੇਪਨ ਨੂੰ ਡਰਾਉਣਾ ਤੇ ਸਮਝਾਉਣਾ ਕਿ ਧੀਏ, ਸਾਡੇ ਸਮਾਜ ਦੇ ਮਰਦ ਹਵਸ ਭਰੇ ਹੁੰਦੇ ਹਨ, ਜਦ ਇੱਕ ਕਾਮ ਦੀ ਭੁੱਖ ਨਾਲ ਭੁੱਖੇ ਹੁੰਦੇ ਹਨ ਤੇ ਇੱਲ ਵਾਂਗੂੰ ਔਰਤਾਂ ਦੇ ਮਾਸ ਨੂੰ ਨੋਚਦੇ ਐ। ਤੂੰ ਇਹ ਖ਼ਿਆਲ ਰੱਖੀਂ, ਇਹਨਾਂ ਦੀਆਂ ਤੇਜ਼ ਤਿੱਖੀਆਂ ਨਜ਼ਰਾਂ ਦੁਪੱਟੇ ਨੂੰ ਚੀਰ ਕੇ ਰੱਖ ਦਿੰਦੀਆਂ ਨੇ। ਇਹ ਮੱਤ ਹਰ ਦੇਸ਼ ਦੀ, ਹਰ ਮਜ਼੍ਹਬ ਦੀ, ਹਰ ਕਬੀਲੇ ਦੀ, ਹਰ ਵਰਗ ਦੀ ਔਰਤ ਆਪਣੀ ਧੀ ਨੂੰ ਦਿੰਦੀ ਹੈ। ਮੈਂ ਦੇਖਿਆ ਸੀ ਜਦ ਸਿਗਰਟ ਨੇ ਆਪਣੇ ਵਿਆਹ ਦੀ ਵਰ੍ਹੇਗੰਢ 'ਤੇ ਚਿੱਟੇ ਰੰਗ ਦੀ ਆਪਣੀ ਪਸੰਦ ਦੀ ਖਰੀਦੀ ਪੁਸ਼ਾਕ ਇਸ ਕਰਕੇ ਨਹੀਂ ਪਾਈ ਸੀ ਕਿ ਉਹਦਾ ਗਲ ਬਹੁਤ ਵੱਡਾ ਹੈ ਤੇ ਉਹਦੀ ਹਿੱਕ ਵਿੱਚੋਂ ਝਾਕਦੀ ਹੈ। ਉਹਦਾ ਕਹਿਣਾ ਸੀ ਕਿ ਮੈਂ ਨਹੀਂ ਚਾਹੁੰਦੀ ਮੈਨੂੰ ਮਰਦ ਲੋਕ ਮਹਿਮਾਨ ਦੇ ਰੂਪ ਵਿੱਚ ਆਏ ਲਾਲਸੀ ਤੇ ਭੁੱਖੀਆਂ ਨਜ਼ਰਾਂ ਨਾਲ ਦੇਖਣ। ਮੈਂ ਉਸ ਦਿਨ ਹੈਰਾਨ ਹੋਈ ਕਿ ਜਰਮਨ ਦੇਸ਼ ਦੀ ਮਾਂ ਵੀ ਆਪਣੀ ਧੀ ਨੂੰ ਸਰੀਰ ਕੱਜਣ ਲਈ ਵਰਜਦੀ ਹੈ। ਇਸ ਅਮੀਰ ਦੇਸ਼ ਵਿੱਚ ਵੀ ਜਿਸਮ ਦੇ ਭੁੱਖੇ ਮਰਦ ਵਸਦੇ ਹਨ। ਮੇਰੇ ਦੇਸ਼ ਦੀ ਔਰਤ ਆਪਣੇ ਦੁਪੱਟੇ ਦੇ ਲੜ ਬੰਨ੍ਹੀ ਰੱਖਦੀ ਹੈ। ਜ਼ਿੰਮੇਵਾਰੀ ਤੇ ਸਬਰ ਸਿਦਕ ਅਤੇ ਸਿਮਟੀ ਰਹਿੰਦੀ ਹੈ ਆਪਣੇ ਹੀ ਔਰਤਪੁਣੇ ਦੇ ਦਾਇਰੇ ਵਿੱਚ। ਮੇਰੀ ਮਾਂ ਅੱਜ ਅੱਸੀ ਵਰ੍ਹਿਆਂ ਦੀ ਹੈ। ਉਹ ਵੀ ਮੈਨੂੰ ਮੇਰੇ ਔਰਤਪੁਣੇ ਦੇ ਸਿਦਕ ਨੂੰ ਹੋਰ ਪੱਕਿਆਂ ਕਰਦੀ ਕਹੂਗੀ, ਕੁੜੀਏ, ਬਹੁਤ ਕੁਝ ਬਰਦਾਸ਼ਤ ਕਰ ਲੈਂਦੀਆਂ ਨੇ, ਮਰਦ ਜਾਤ ਮੂਹਰੇ ਔਰਤ ਜਿੱਤ ਨਹੀਂ ਸਕਦੀ। ਭਾਵੇਂ ਲੱਖ ਔਰਤ ਆਪਣੇ ਪਰਾਂ 'ਤੇ ਆਜ਼ਾਦੀ ਸ਼ਬਦ ਲਿਖਾ ਲਵੇ, ਪਰ ਮਰਦ ਔਰਤ ਦੀ ਪਰਵਾਜ਼ ਆਪਣੀ ਇੱਛਾ ਅਨੁਸਾਰ ਤੈਅ ਕਰਦਾ ਹੈ। ਮਰਦ ਮੂਹਰੇ ਔਰਤ ਲੱਖ ਅੜਵਾਈ ਕਰ ਲਵੇ, ਪਰ ਔਰਤ ਦੀ ਤਦ ਪੁੱਗ ਸਕਦੀ ਹੈ ਜੇ ਮਰਦ ਚਾਹੇ। ਮੈਂ ਸੋਚਦੀ ਹੁੰਦੀ ਹਾਂ, ਮੇਰੀ ਮਾਂ ਨੇ ਜ਼ਰੂਰ ਉਮਰ ਭਰ ਮੇਰੇ ਬਾਪ ਨਾਲ ਜ਼ਿੰਦਗੀ ਕੱਟੀ ਹੋਊਗੀ, ਰੀਝ ਨਾਲ ਹੰਢਾਈ ਨਹੀਂ ਹੋਊਗੀ। ਮੈਂ ਆਪਣੀ ਧੀ ਨੂੰ ਮੱਤ ਦਿੰਦਿਆਂ ਕਿਹਾ ਸੀ, ਤੇਰੀ ਸੰਸਕ੍ਰਿਤੀ, ਸੱਭਿਆਚਾਰ ਪੂਰਬੀ ਹੈ ਤੇ ਤੇਰੀ ਪੈਦਾਇਸ਼ ਪੱਛਮੀ ਹੈ। ਮੈਨੂੰ ਤੈਨੂੰ ਬਹੁਤੀ ਮੱਤ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਮੇਰੇ ਪੁਰਖਿਆਂ ਦਾ ਸੁਭਾਅ ਤੇ ਤੇਰੇ ਬਾਪੂ ਦੇ ਪੁਰਖਿਆਂ ਦਾ ਖੂਨ ਤੇਰੀਆਂ ਰਗਾਂ ਵਿੱਚ ਸੰਚਾਰ ਕਰ ਰਿਹਾ। ਤੂੰ ਮੇਰੇ ਮੇਰੇ ਰੱਥ ਦਾ ਘੋੜਾ ਨਹੀਂ ਕਿ ਮੈਂ ਤੇਰੀਆਂ ਲਗਾਮਾਂ ਖਿੱਚ-ਖਿੱਚ ਕੇ ਤੇਜ਼ ਦੌੜਨ ਤੋਂ ਤੇ ਉੱਭੜ-ਖੁੱਭੜ ਰਾਹਾਂ ਤੋਂ ਵਰਜਾਂ। ਮੈਂ ਤੈਨੂੰ ਸੜਕ ਜਾਂ ਰਾਹ ਪਹੇ ਵਸੀਅਤ ਵਿੱਚ ਨਹੀਂ ਦਿੰਦੀ, ਮੈਂ ਤੈਨੂੰ ਅਸਮਾਨ ਦਿੰਦੀ ਹਾਂ, ਤੂੰ ਆਪਣੀ ਸਮਰੱਥਾ ਮੁਤਾਬਕ ਜਿੰਨਾ ਚਾਹੇਂ ਉੱਡ, ਤੂੰ ਆਜ਼ਾਦ ਹੈਂ, ਪਰ ਆਪਣੇ ਘਰ ਦੀ ਛੱਤ ਯਾਦ ਰੱਖੀਂ, ਜਦ ਥੱਕ ਜਾਵੇਂ ਤਾਂ ਪਰਤ ਆਈਂ। ਤੇਰੇ ਪਰਾਂ ਦੀ ਥਕਾਵਟ ਦੇ ਆਰਾਮ ਲਈ ਬਜ਼ੁਰਗ ਅੱਖਾਂ ਤੈਨੂੰ ਉਡੀਕਦੀਆਂ ਹੋਣਗੀਆਂ। ਸੁਖਵਿੰਦਰ ਅੰਮ੍ਰਿਤ ਜੀ ਦੀਆਂ ਕੁਝ ਸਤਰਾਂ ਕਿ ਹਰ ਯੁੱਗ ਵਿੱਚ ਮਾਵਾਂ ਆਪਣੀਆਂ ਧੀਆਂ ਨੂੰ ਕੁਝ ਨਾ ਕੁਝ ਜ਼ਰੂਰ ਆਖਦੀਆਂ ਨੇ, ਜੋ ਜ਼ਿੰਦਗੀ ਵਿੱਚ ਉਹਨਾਂ ਦੇ ਕੰਮ ਆਵੇ, ਉਹਨਾਂ ਦਾ ਰਾਹ ਰੁਸ਼ਨਾਵੇ। ਮੈਂ ਸੋਚਦੀ ਹਾਂ, ਮਾਂ ਨੂੰ ਪੁੱਤ ਜੰਮਣਾ ਸੌਖਾ ਹੈ ਤੇ ਧੀ ਜੰਮਣੀ ਬਹੁਤ ਔਖੀ ਹੈ, ਜਿਹੜੀ ਜੰਮਦੇ ਸਾਰ ਹੀ ਆਪਣੇ ਛੋਟੇ ਜਿਹੇ ਹੱਥਾਂ ਵਿੱਚ ਕੱਢ ਲਿਆਉਂਦੀ ਹੈ ਮਾਂ ਦੀਆਂ ਆਂਦਰਾਂ ਤੇ ਮਾਂ ਸਾਰੀ ਉਮਰ ਸਮੋਈ ਰੱਖਦੀ ਹੈ ਆਪਣੀ ਹਿੱਕੜੀ ਵਿੱਚ ਧੀ ਦੀ ਜੰਮਣ ਪੀੜ ਤੇ ਪਹਿਲੀ ਕਿਲਕਾਰੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।